ਸੋ ਅੱਜ ਆਪਾਂ ਖੋ ਖੋ ਦਾ ਜਿਹੜਾ ਹੈ, ਖੋ ਖੋ ਦੀ ਖੇਡ ਹੁੰਦੀ ਹੈ, ਉਸ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਹੈ। ਸੋ ਬੜੇ ਹੀ ਬੱਚੇ ਇਸ ਨੂੰ ਇੰਟਰਸਟ ਨਾਲ ਖੇਡਦੇ ਹੈ ਅਤੇ ਬੜੇ ਚਾਅ ਨਾਲ ਇਸ ਖੇਡ ਨੂੰ ਖੇਡਦੇ ਹੈ। ਸੋ ਇਸ ਦੇ ਇਤਿਹਾਸ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਨੀ ਹੈ। ਖੋ ਖੋ ਦਾ ਜਿਹੜਾ ਇਤਿਹਾਸ ਹੈ, ਇਹ ਇੱਕ ਭਾਰਤੀ ਖੇਡ ਹੈ ਜਿਸ ਦੀ ਉਤਪਤੀ ਉੱਨੀ ਸੌ ਚੌਦਾਂ ਨੂੰ ਮਹਾਰਾਸ਼ਟਰ ਵਿੱਚ ਹੋਈ। ਖੋ ਖੋ ਸ਼ਬਦ ਸੰਸਕ੍ਰਿਤ ਭਾਸ਼ਾ ਮਯੂ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਖੜ੍ਹੇ ਹੋਣਾ, ਖੜ੍ਹੇ ਹੋਵੋ ਅਤੇ ਜਾਓ। ਮਹਾਰਾਸ਼ਟਰ ਵਿੱਚ ਇਹ ਖੇਡ ਬਹੁਤ ਹੀ ਪ੍ਰਸਿੱਧ ਹੈ। ਇਸ ਖੇਡ ਵਿੱਚ ਬਾਰਾਂ ਖਿਡਾਰੀ ਹੁੰਦੇ ਹਨ ਅਤੇ ਤਿੰਨ ਰਨਰ ਹੁੰਦੇ ਹਨ। ਸੋ ਜਿਹੜਾ ਖੇਡ ਦਾ ਜਿਹੜਾ ਮੈਦਾਨ ਦਾ ਆਕਾਰ ਹੈ, ਉਹ ਆਇਤਾਕਾਰ ਹੁੰਦਾ। ਸੋ ਇਹ ਸੀ ਸਾਡੀ ਖੋ ਖੋ ਖੇਡ ਬਾਰੇ ਜਾਣਕਾਰੀ। ਸੋ ਇਸ ਨੂੰ ਵੀ ਧਿਆਨ ਨਾਲ ਸੁਣਨਾ। ਸਭ ਦਾ ਧੰਨਵਾਦ ਜੀ।